ਤਲਵੰਡੀ ਖੁੰਮਣ ਤੋਂ ਚਾਚੋਵਾਲੀ ਤੱਕ ਆਉਂਦੀ ਸੜਕ ਦਾ ਰੱਖਿਆ ਨੀਂਹ ਪੱਥਰ, ਹਲਕਾ ਇੰਚਾਰਜ ਤਲਬੀਰ ਸਿੰਘ ਨੇ ਕੀਤਾ ਉਦਘਾਟਨ। ਆਮ ਆਦਮੀ ਦੇ ਇੰਚਾਰਜ ਤਲਬੀਰ ਸਿੰਘ ਵੱਲੋਂ ਵੱਖ-ਵੱਖ ਸੜਕਾਂ ਦਾ ਕੀਤਾ ਗਿਆ ਉਦਘਾਟਨ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਤਲਬੀਰ ਗਿੱਲ ਨੇ ਕਿਹਾ ਕਿ ਮੈਂ ਸੀਐਮ ਭਗਵੰਤ ਮਾਨ ਜੀ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਦਿਲ ਖੋਲ੍ਹ ਕੇ ਗੱਫੇ ਦਿੱਤੇ। ਸੜਕਾਂ ਦੇ ਨਿਰਮਾਣ ਵਾਸਤੇ 75% ਟੈਂਡਰ ਪਾਸ ਹੋ ਚੁੱਕੇ ਹਨ। 10 ਸੜਕਾਂ ਦੇ ਮਹਿਤਾ ਸਾਈਡ ਦੇ ਨੀਂਹ ਪੱਥਰ ਰੱਖੇ ਸੀ। ਅੱਜ ਕੱਥੂ ਨੰਗਲ ਵਾਲੇ ਨੇੜਲੇ ਪਿੰਡ ਦਾ ਨੀਂਹ ਪੱਥਰ ਰੱਖਿਆ ਹੈ। ਤਲਵੰਡੀ ਖੁੰਮਣ ਤੋਂ ਚਾਚੋਵਾਲੀ ਵੱਲ ਜਾਂਦੀ ਸੜਕ ਦਾ 1 ਕਰੋੜ 19 ਲੱਖ 70 ਹਜ਼ਾਰ ਦੀ ਲਾਗਤ ਨਾਲ ਇਹ ਸੜਕ ਬਣਦੀ ਹੈ। 2.75 ਕਿਲੋਮੀਟਰ ਦੀ ਸੜਕ ਹੈ। ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਇਲਾਕੇ ਦੇ 15 ਸਾਲਾਂ ਬਾਅਦ ਕਿਸਮਤ ਜਾਗੀ ਹੈ। 15 ਸਾਲਾਂ ਤੋਂ ਸੜਕ ਦੀ ਕੋਈ ਰਿਪੇਅਰ ਨਹੀਂ ਹੋਈ ਸੀ। ਲਗਭਗ 30 ਸਟੇਡੀਅਮ ਮਜੀਠਾ ਹਲਕਾ ਦੇ ਵਿੱਚ ਆਏ ਹਨ। ਤਲਵੰਡੀ ਖੁੰਮਣ ਸਟੇਡੀਅਮ ਵੀ ਪਾਸ ਹੋ ਗਿਆ ਹੈ, ਜਲਦ ਹੀ ਉਸ ਦਾ ਵੀ ਕੰਮ ਸ਼ੁਰੂ ਕੀਤਾ ਜਾਵੇਗਾ। ਇਸ ਮੌਕੇ ਸ਼ਮਸ਼ੇਰ ਸਿੰਘ ਚਾਚੋਵਾਲੀ, ਤਰਸੇਮ ਸਿੰਘ ਗਿੱਲ ਚਾਚੋਵਾਲੀ, ਬਿੱਟੂ ਰੰਗੀਲਪੁਰਾ, ਸੀਤਲ ਸਿੰਘ ਚਾਚੋਵਾਲੀ, ਬਚਨ ਲਾਲ ਕਾਲਾ ਜੈਂਤੀਪੁਰ, ਗੁਲਸ਼ਨ ਕੁਮਾਰ ਬਾਵਾ ਡੇਅਰੀ, ਕੁਲਦੀਪ ਸਿੰਘ ਕਾਹਲੋਂ, ਜਗਜੀਵਨ ਸਿੰਘ ਤਲਵੰਡੀ, ਬਾਊ ਚਾਚੋਵਾਲੀ, ਮਿੰਟਾ ਤਲਵੰਡੀ, ਕਿਰਪਾਲ ਸਿੰਘ ਤਲਵੰਡੀ, ਬਾਬਾ ਸੁਖਚੈਨ ਸਿੰਘ ਤਲਵੰਡੀ ਆਦਿ ਹਾਜ਼ਰ ਸਨ। ਮਜੀਠਾ ਤੋਂ ਸੁਖਬੀਰ ਸਿੱਧੂ, Public Prime TV।
ਦੇਖੋ, ਅੱਜ ਸਭ ਤੋਂ ਪਹਿਲਾਂ ਤੇ ਮੈਂ ਸੀਐਮ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਬੜਾ ਦਿਲ ਖੋਲ੍ਹ ਕੇ ਗੱਫੇ ਦਿੱਤੇ ਆ ਸੜਕਾਂ ਵਾਸਤੇ। ਮੈਨੂੰ ਲੱਗਦਾ ਕਿ ਮੈਂ ਕੋਈ ਵੀ ਹਲਕੇ ਦੀ ਜਿਹੜੀ ਆ ਸੜਕ ਆ, ਉਹ ਨਹੀਂ ਰਹਿਣ ਦਿੱਤੀ। 75% ਜਿਹੜੀ ਆਲਮੋਸਟ ਸੜਕਾਂ ਦੇ ਜਿਹੜੇ ਆ ਟੈਂਡਰ ਪਾਸ ਹੋ ਚੁੱਕੇ ਆ। ਮੈਂ 10 ਕੁ ਸੜਕਾਂ ਦੇ ਪਹਿਲਾਂ ਵੀ ਇੱਕ ਦਿਨ ਜਿਹੜੇ ਨੀਂਹ ਪੱਥਰ ਰੱਖੇ ਸੀਗੇ, ਉਹ ਮਹਿਤਾ ਵਾਲੀ ਸਾਈਡ ਤੇ ਰੱਖੇ ਸੀਗੇ, ਮਹਿਤਾ ਰੋਡ ਤੇ। ਅੱਜ ਮੈਂ ਇਧਰਲੇ ਪਾਸੇ ਆਇਆ ਤੇ ਕੱਥੂ ਨੰਗਲ ਵਾਲੇ ਪਾਸੇ, ਤੇ ਅੱਜ ਮੈਂ 10 ਸੜਕਾਂ ਦੇ ਇੱਧਰ ਵੀ ਨੀਂਹ ਪੱਥਰ ਰੱਖਣ ਲੱਗਾ। ਇਹ ਜਿਹੜੀਆਂ 10 ਸੜਕਾਂ ਦੀ ਜਿਹੜੀ ਅੱਜ ਦੀ ਜਿਹੜੀ ਅਮਾਉਂਟ ਬਣਦੀ ਆ, ਇਹ ਕੋਈ 6 ਕਰੋੜ 55 ਲੱਖ ਤੇ 83 ਹਜ਼ਾਰ ਰੁਪਈਆ। ਇਹ ਅੱਜ ਜਿਹੜੀਆਂ ਸੜਕਾਂ ਉਹ ਬਣ ਗਈਆਂ। ਜਿਹੜੀ ਹੁਣ ਆਪਾਂ ਜਿਹੜੇ ਨੀਂਹ ਪੱਥਰ ਤੇ ਖਲੋਤੇ ਆ, ਜਿਹੜੀ ਤਲਵੰਡੀ ਖੁੰਮਣ ਤੋਂ ਚਾਚੋਵਾਲੀ ਜਾਣੀ ਆ, ਜਿਹਦੀ ਆਪਾਂ ਫਿਰਨੀ ਵੀ ਇੱਕ ਬਹੁਤ ਸੋਹਣੀ ਬਣਾਤੀ ਹੈ ਤੁਹਾਡੇ ਸਾਹਮਣੇ ਹੀ। ਕੰਕਰੀਟ ਦੀ ਜਿਹੜੀ ਫਿਰਨੀ ਬਣੀ ਆ, ਤੇ ਇਹ ਕੋਈ 2.75 ਕਿਲੋਮੀਟਰ ਦੀ, 2.75 ਕਿਲੋਮੀਟਰ ਦੀ ਇਹ ਸੜਕ ਆ। ਇਹ 1 ਕਰੋੜ 19 ਲੱਖ ਤੇ 70 ਹਜ਼ਾਰ ਰੁਪਏ ਦੀ ਲਾਗਤ ਦੇ ਨਾਲ ਇਹ ਜਿਹੜੀ ਸੜਕ ਆ, ਇਹਦਾ ਕੰਮ ਜਿਹੜਾ ਜਲਦੀ ਤੋਂ ਜਲਦੀ ਮੁਕੰਮਲ ਕਰ ਦਾਂਗੇ। ਔਰ ਆਪਣੇ ਸਾਰਿਆਂ ਵਾਸਤੇ ਬੜੀ ਖੁਸ਼ੀ ਦੀ ਗੱਲ ਆ ਕਿ ਮੈਨੂੰ ਲੱਗਦਾ ਕਿ ਸਾਡੇ ਹਲਕੇ ਦੀ ਇਹ 15 ਸਾਲਾਂ ਬਾਅਦ ਜਿਹੜੀ ਇਹ ਕਿਸਮਤ ਜਾਗੀ ਆ ਕਿ ਜਿਹੜੀਆਂ 15-15 ਸਾਲ ਤੋਂ ਬਾਅਦ ਚ ਸੜਕਾਂ ਤੇ ਕਿਤੇ ਵੀ ਕੋਈ ਬੱਜਰੀ ਨਹੀਂ ਪਈ, ਰਿਪੇਅਰ ਨਹੀਂ ਸੀ ਹੋਈ। ਔਰ ਇਹ ਜਿਹੜੀਆਂ ਸੜਕਾਂ ਬਹੁਤ ਵਧੀਆ ਤਰੀਕੇ ਨਾਲ ਬਣ ਗਈਆਂ। ਜਿਹੜੇ ਠੇਕੇਦਾਰ ਉਹਨਾਂ ਦੀ ਫੁੱਲ ਗਰੰਟੀ ਹੋਊਗੀ 5 ਸਾਲ ਦੀ। ਸਾਡੇ ਸੀਐਮ ਸਾਹਿਬ ਨੇ ਕਿਹਾ ਕਿ 5 ਸਾਲ ਦੀ ਇਹਨਾਂ ਸੜਕਾਂ ਦੀ ਗਰੰਟੀ ਹੋਊਗੀ। ਤੇ ਮੈਂ ਸ਼ਾਹ ਜੀ ਤੋਂ ਨੀਂਹ ਪੱਥਰ ਰਖਾਤਾ ਤੇ ਮੈਂ ਸ਼ਾਹ ਜੀ ਦੀ ਹੁਣ ਗਰੰਟੀ ਵੀ ਲਾਤੀ ਆ ਕਿ ਜੇ ਟੁੱਟ ਗਈ ਤੇ ਤੁਸੀਂ ਜ਼ਿੰਮੇਵਾਰ ਜੇ। ਸੋ ਇਸ ਕਰਕੇ ਜਿਸ ਕਰਕੇ ਕਿ ਮੈਂ ਫਿਰ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਸਰਕਾਰ ਨੇ ਸਾਨੂੰ ਬਹੁਤ ਦਿਲ ਖੋਲ੍ਹ ਕੇ ਗੱਫੇ ਦਿੱਤੇ ਆ। ਇਹ ਕੱਲੀਆਂ ਸੜਕਾਂ ਰਿਪੇਅਰ ਵਾਸਤੇ ਨਹੀਂ, ਕਈ ਸੜਕਾਂ ਜਿਹੜੀਆਂ ਸਾਡੀਆਂ 18 ਫੁੱਟ ਵੀ ਬਣ ਰਹੀਆਂ, ਕਈ 12 ਫੁੱਟ ਵੀ ਬਣ ਰਹੀਆਂ, ਕਈ ਸੜਕਾਂ ਸਾਡੀਆਂ ਜਿਹੜੀਆਂ ਵਾ ਕੱਚੀਆਂ ਤੋਂ ਪੱਕੀਆਂ ਜਿਹੜੀਆਂ ਜੇ ਨਵੀਆਂ ਜਿਹੜੀਆਂ ਵਾ, 40 ਕਿਲੋਮੀਟਰ ਤੱਕ ਦਾ ਜਿਹੜਾ ਟੋਟਾ ਸਾਨੂੰ ਮਜੀਠੇ ਦਾ ਮਿਲਿਆ, ਉਹ ਵੀ ਆਪਾਂ ਜਿੱਥੇ ਬਹੁਤ ਜ਼ਰੂਰੀ ਸੀਗੇ ਉਹ ਸੜਕਾਂ ਆਪਾਂ ਸਾਰੀਆਂ ਪਾਤੀਆਂ। ਸੋ ਮੈਂ ਫੇਰ ਸਰਕਾਰ ਦਾ ਬਹੁਤ ਹੀ ਸਤਿਕਾਰਯੋਗ ਸੀਐਮ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਸਟੇਡੀਅਮ ਕਿੰਨੇ ਕੁ ਬਣਾ ਰਹੇ ਜੀ?
ਤੇ ਮੈਂ ਸਟੇਡੀਅਮ ਜਿਹੜੇ ਮੇਰੇ ਇਲਾਕੇ ਦੇ ਵਿੱਚ 30 ਸਟੇਡੀਅਮ ਜਿਹੜੇ ਆਏ ਆ, ਆਪਾਂ ਤਲਵੰਡੀ ਖੁੰਮਣ ਪਿੰਡ ਦੇ ਵਿੱਚ ਖਲੋਤੇ ਆ, ਥੋੜੇ ਦਿਨਾਂ ਤੱਕ ਆਪਾਂ ਸਟੇਡੀਅਮ ਦਾ ਵੀ ਇੱਥੇ ਨੀਂਹ ਪੱਥਰ ਰੱਖਾਂਗੇ, ਕਿਉਂਕਿ ਇੱਥੋਂ ਦਾ ਵੀ ਸਟੇਡੀਅਮ ਜਿਹੜਾ ਉਹ ਪਾਸ ਹੋ ਗਿਆ ਤੇ ਉਹ ਆ ਗਿਆ, ਆਪਾਂ ਉਹਦਾ ਵੀ ਥੋੜੇ ਦਿਨਾਂ ਤੱਕ ਨੀਂਹ ਪੱਥਰ ਰੱਖਾਂਗੇ। ਸੋ ਮੈਂ ਸਮਝਦਾ ਕਿ ਚਲੋ ਮੈਂ ਕਿਸੇ ਨੂੰ ਕੋਈ ਚੰਗਾ ਜਾਂ ਮਾੜਾ ਨਹੀਂ ਕਹਿਣਾ, ਮੇਰੇ ਤੋਂ ਪਹਿਲਾਂ ਵੀ ਕੋਈ ਜਿਹੜੇ ਆਪਣੇ ਆਪ ਨੂੰ ਸਮਝਦੇ ਕਿ ਅਸੀਂ ਵੱਡੇ ਲੀਡਰ ਰਹੇ ਆ, ਜਿਨ੍ਹਾਂ 10-10 ਸਾਲ ਰਾਜ ਵੀ ਕੀਤਾ। ਮੈਂ ਇੱਕ ਬੜੇ ਇਲਾਕੇ 'ਚ ਹਾਂ ਮੋਹਤਬਰ ਸੱਜਣਾ 'ਚ ਖਲੋ ਕੇ ਕਹਿਣਾ ਕਿ ਸਾਡਾ 1.5 ਸਾਲ ਦਾ ਕਾਰਜਕਾਲ ਤੇ ਉਹਨਾਂ ਦਾ 10 ਸਾਲਾਂ ਦਾ ਕਾਰਜਕਾਲ ਕੱਢ ਕੇ ਫਿਰ ਤੁਸੀਂ ਲੇਖਾ ਜੋਖਾ ਕਰਿਓਗੇ ਕਿਹਦਾ ਹੱਕ ਬਣਦਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇੱਕ ਮਿੰਟ।